ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਇੱਕ ਨਵੇਂ ਵਲੌਗ 'ਚ ਬਾਈ। ਤੇ ਮਿੱਤਰੋ, ਅੱਜ ਆਪਾਂ ਤੁਹਾਨੂੰ ਟਰੈਕਟਰ ਦਿਖਾਉਣਾ Massey ਦੋ ਸੌ ਇਕਤਾਲੀ। ਇਹ ਟਰੈਕਟਰ ਬਾਈ ਸਿੱਧਾ ਜ਼ਿਮੀਂਦਾਰਾਂ ਕੋਲੇ ਆ, ਟਰੈਕਟਰ ਜ਼ਿਮੀਂਦਾਰ ਦੇ ਕੋਲੇ, ਠੀਕ ਹੈ ਜੀ। ਆਪਾਂ ਤੁਹਾਨੂੰ ਇਹਦਾ ਫੁੱਲ ਬਲੌਗ ਬਣਾ ਕੇ ਦਿਖਾਵਾਂਗੇ ਟਰੈਕਟਰ ਦਾ। ਤੇ ਜੇ ਕੋਈ ਵੀਰ ਚਾਹਵਾਨ ਹੋਇਆ ਮੈਸੀ ਲੈਣ ਦਾ ਤਾਂ ਟਰੈਕਟਰ ਦੇਖ ਲਿਓ। ਟਰੈਕਟਰ ਆਪਣੇ ਮੇਰੇ ਪਿੰਡ ਦੇ ਨਾਲੇ ਬਿਲਕੁਲ ਚੌਂਤਾ ਪਿੰਡ ਪੈਂਦਾ ਜੀ, ਚੌਂਤੇ ਟਰੈਕਟਰ ਖੜਾ ਏ। ਤੇ ਤੁਹਾਨੂੰ ਆਪਾਂ ਨੇ ਸਾਰੀ ਜਾਣਕਾਰੀ ਦੇ ਦੇਣੀ ਟਰੈਕਟਰ ਬਾਰੇ। ਤੇ ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਆਪਾਂ ਟਰੈਕਟਰ ਦੇ ਮਾਡਲ ਦੀ, ਤੇ ਮਾਡਲ ਹੈਗਾ ਦੋ ਹਜ਼ਾਰ ਅਠਾਰਾਂ, ਠੀਕ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ। ਟਰੈਕਟਰ ਸਾਰਾ original ਆਲ ਜਿਵੇਂ ਵੀ ਹੈਗਾ ਸਾਰਾ ਕੁਛ। ਮੂਹਰਲੇ ਟਾਇਰ ਬੜੇ ਪਾਏ ਹੋਏ ਆ ਬਾਈ, ਸੱਤ ਪੰਜਾਹ ਸੋਲਾਂ ਦੇ, ਠੀਕ ਹੈ ਜੀ। ਮੂਹਰੇ ਬੰਪਰ ਵੀ ਲੱਗਿਆ ਹੋਇਆ, ਘੋੜਾ ਬੰਪਰ ਕਹਿੰਦੇ ਨੇ ਜਿਹਨੂੰ ਆਪਾਂ। ਪੀ ਬੀ ਤੇਈ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਨੰਬਰ ਹੈ ਜੀ। ਤੇ ਬਾਕੀ ਟਰੈਕਟਰ ਤੁਹਾਡੇ ਸਾਹਮਣੇ ਆ, ਕੰਡੀਸ਼ਨ ਆਪਾਂ ਤੁਹਾਨੂੰ ਦਿਖਾਉਣਾ। ਲਓ ਜੀ, ਇਹਦੇ ਇਹਦੇ ਨਾਲ ਯੂ ਪੈਪ ਹੈਗਾ ਏ, ਯੂ ਪੈਪ ਹੈ ਇਕੱਲਾ, ਉਹ ਮਿਲ ਜੂਗਾ ਤੁਹਾਨੂੰ ਟਰੈਕਟਰ ਨਾਲ, ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਮੰਨ ਕੇ ਚੱਲੋ ਬਾਈ ਸੱਠ ਪੈਸੇ ਹੈਗੀ ਹੈ ਜੀ, ਠੀਕ ਹੈ। ਹੁੱਕ ਦੇਖ ਲਓ ਸਾਰਾ ਕੁਛ, ਬਾਕੀ ਆ ਪਿਛਲਾ ਹਿੱਸਾ ਉਸਾ ਸਾਰਾ ਕੁਛ ਨਾਲ ਦਾ, ਕੁਛ ਨਹੀਂ ਖੁੱਲਿਆ ਵਾ ਟਰੈਕਟਰ ਦਾ, ਠੀਕ ਹੈ ਜੀ। ਆਹ ਦੇਖ ਲਓ ਨਾਟੋਂ ਹਿੱਸੇ ਸਾਰੇ। ਜਿਹੜਾ ਬਾਈ ਪਲੈਂਟਰੀ ਪਲੱਸ ਹੁੰਦਾ, ਇਹਦਾ ਪਿਛਲਾ ਜਿਹੜਾ ਹਿੱਸਾ ਨਾ ਇਹ ਪਲੈਂਟਰੀ ਹੁੰਦਾ, ਗਰਾਰੀਆਂ ਵਾਲਾ ਹਿੱਸਾ ਹੁੰਦਾ ਇਹਦਾ ਪਿਛਲਾ। ਇਹ ਉੱਚੇ ਮਾਡਲਾਂ 'ਚ ਆਏ ਸੀ ਇਹ ਵਾਲੇ ਮਾਡਲ ਪਲੈਂਟਰੀ ਪਲੱਸ, ਠੀਕ ਹੈ ਜੀ। ਬਾਕੀ ਬਾਈ ਜਿਹੜੀ ਤਸੱਲੀ ਹੈ ਜਿਹਨੇ ਲੈਣਾ ਆਪ ਆ ਕੇ ਕਰਨੀ ਆ। ਆਪਾਂ ਤੁਹਾਨੂੰ ਟਰੈਕਟਰ ਦਿਖਾ ਦੇਣਾ ਇੱਕ ਵਾਰ। ਤੇ ਬਾਕੀ ਗੱਲ ਕਰੀਏ ਪੰਪ ਦੀ, ਪੰਪ ਪੰਪ ਵੀ ਸਾਰਾ ਕੁਛ ਨਾਲ ਦਾ ਇਹ, ਖੁੱਲਿਆ ਖਾਲਿਆ ਵਾ ਕੁਛ ਨਹੀਂ ਹੈਗਾ। ਇੱਥੋਂ ਤੱਕ ਕਿ ਟਰੈਕਟਰ ਦੀ ਕਲੱਚ ਪਲੇਟ ਵੀ ਨਹੀਂ ਬਾਈ ਖੁੱਲੀ ਹਜੇ ਤੱਕ, ਠੀਕ ਹੈ ਜੀ। ਬਾਕੀ ਦੇਖ ਲਓ ਲਿਫਟ ਟਾਪੇ ਵਾਲੇ ਨਾਟ ਧਿਆਨ ਨਾਲ ਦੇਖ ਲਓ, ਕੁਛ ਨਹੀਂ ਖੁੱਲਿਆ ਵਾ ਹੈਗਾ। ਮੇਨ ਤਾਂ ਇਹ ਹੁੰਦਾ ਵੀ ਟਰੈਕਟਰ ਦਾ ਕੋਈ ਖੁੱਲਿਆ ਵਾ ਨਾ ਹੋਵੇ ਬਾਈ। ਤੇ ਜੋ ਵੀ ਹੈਗਾ ਸਾਰਾ ਕੁਛ ਨਾਲ ਦਾ ਹੀ ਆ ਫਿਲਹਾਲ ਤਾਂ, ਠੀਕ ਹੈ ਜੀ। ਬਾਕੀ ਟਾਇਰ ਇਹਨੂੰ ਮੂਹਰੇ ਬਾਈ ਪਹਿਲਾਂ ਦੱਸਦੀ ਵੀ ਛੋਟੇ ਆਉਂਦੇ ਹੁੰਦੇ, ਮੂਹਰਲੇ ਟਾਇਰ ਬਦਲੇ ਹੋਏ ਨੇ ਟਰੈਕਟਰ ਦੇ, ਠੀਕ ਹੈ ਜੀ। ਤੇ ਉਹ ਤੋਂ ਇਲਾਵਾ ਬੈਟਰੀ ਬਿਲਕੁਲ ਨਵੀਂ ਰੱਖ ਹੋਈ ਹੋਈ ਟਰੈਕਟਰ 'ਚ। ਬਾਕੀ ਆਪਾਂ ਤੁਹਾਨੂੰ ਥੋੜ੍ਹੀ ਸਟਾਰਟ ਕਰਕੇ ਚੈੱਕ ਕਰਾਉਂਦੇ ਆਵਾਜ਼ ਟਰੈਕਟਰ ਦੀ ਕਿੱਦਾਂ ਦੀ ਹੈ। ਲਓ ਜੀ, ਆਵਾਜ਼ ਚੈੱਕ ਕਰੋ ਟਰੈਕਟਰ ਦੀ, ਬਹੁਤ ਵਧੀਆ ਸਟਾਰਟਿੰਗ ਆ। ਪਾਵਰ ਸਟੀਅਰਿੰਗ ਇਹਦੇ ਬਾਈ ਦੋਨੇ ਪਾਸੇ ਚੈੱਕ ਹੁੰਦੇ ਨੇ, ਇੱਕ ਪਾਸੇ ਨਹੀਂ ਦੋਹੇ ਪਾਸੇ ਚੈੱਕ ਲੱਗੇ ਹੁੰਦੇ ਪਾਵਰ ਸਟੀਅਰਿੰਗ ਵਾਲੇ।
ਆ ਵੀ ਦੇਖੋ ਜਗਾੜ ਕਿੰਨਾ ਘੈਂਟ ਲਵਾਇਆ ਹੋਇਆ, ਔਨ ਆਫ ਵਾਲਾ, ਇੱਥੋਂ ਤੁਸੀਂ ਬੰਦ ਕਰ ਦੇਣਾ। ਲੋ ਬਾਈ, ਸਟਾਰਟਿੰਗ ਆਪਾਂ ਤੁਹਾਨੂੰ ਦਿਖਾਤੀ ਵੀਰੇ ਟਰੈਕਟਰ ਦੀ, ਠੀਕ ਹੈ ਜੀ। ਆਹ ਜਿੱਦਾਂ ਕਹਿੰਦੇ ਪੰਪ ਲਾਉਣੇ ਬਾਈ, ਹਰੇਕ ਨੂੰ ਇਹ ਜੁਗਾੜ ਲਾਉਣਾ ਚਾਹੀਦਾ, ਬਹੁਤ ਵਧੀਆ ਚੀਜ਼ ਹੈ, ਠੀਕ ਹੈ ਜੀ। ਜਿੱਦਾਂ ਹੀ ਆਪਾਂ ਨੂੰ ਕਦੇ ਟਰੈਕਟਰ ਦੀ ਜਿੱਦਾਂ ਆਪਾਂ ਨੂੰ ਕੋਈ ਮਹੀਨਾ ਦੋ ਮਹੀਨਾ ਨਹੀਂ ਲੋੜ ਪੈਂਦੀ ਤਾਂ ਇਹ ਚੀਜ਼ ਨੂੰ ਇੱਦਾਂ ਬੰਦ ਕਰ ਦਿਓ ਬਾਈ, ਆਪਣਾ ਸਾਰਾ ਸਰਕਟ ਬੈਟਰੀ ਦਾ ਬੰਦ ਹੋ ਜਾਂਦਾ, ਠੀਕ ਹੈ ਜੀ। ਜਦੋਂ ਵੀ ਆਪਣੇ ਟਰੈਕਟਰ ਦੁਬਾਰਾ ਸਟਾਰਟ ਕਰਨਾ, ਇਹਨੂੰ ਫੇਰ ਔਨ ਕਰ ਲਓ ਦੁਬਾਰਾ। ਬਹੁਤ ਵਧੀਆ ਚੀਜ਼ ਹੈ ਬਾਈ ਇਹ, ਮੇਰੇ ਹਿਸਾਬ ਨਾਲ ਆਪਾਂ ਨੂੰ ਬਹੁਤੀ ਮਹਿੰਗੀ ਆਈਟਮ ਨਹੀਂ ਹੈਗੀ ਇਹ, ਅਤੇ ਲਵਾ ਲੈਣੀ ਚਾਹੀਦੀ ਹੈ ਹਰੇਕ ਨੂੰ, ਕਿਉਂਕਿ ਅੱਜ ਕੱਲ੍ਹ ਹਰੇਕ ਨੇ ਲਾਈਟਾਂ ਲੂਟਾਂ ਟਰੈਕਟਰ 'ਤੇ ਡੈਕ ਡੁੱਕ ਬਹੁਤ ਸਿਸਟਮ ਲਵਾਇਆ ਹੁੰਦਾ ਬਾਈ। ਅਤੇ ਬਾਕੀ ਬਾਈ ਨੇ ਡਿਮਾਂਡ ਕਰਦੇ ਆ ਜੀ ਬਾਈ ਚਾਰ ਲੱਖ ਸੱਤਰ ਹਜ਼ਾਰ ਰੁਪਈਆ, ਬਾਕੀ ਕੋਈ ਰੇਟ ਫਿਕਸ ਨਹੀਂ ਹੈਗਾ, ਜਿਹਨੇ ਲੈਣਾ ਹੋਇਆ ਟਰੈਕਟਰ ਆ ਕੇ ਪਸੰਦ ਕਰ ਲਿਓ, ਟਰੈਕਟਰ ਦਾ ਮੌਕੇ 'ਤੇ ਸੌਦਾ ਹੋ ਜਾਊਗਾ ਬਾਈ, ਠੀਕ ਹੈ ਜੀ। ਮੈਂ ਨੰਬਰ ਥੱਲੇ ਮੈਂਸ਼ਨ ਕਰ ਦੂੰਗਾ ਸਕਰੀਨ 'ਤੇ ਜੀ। ਅਤੇ ਜਿਹਨੇ ਦੇਖਣਾ ਹੈ ਬਿਲਕੁਲ ਬੇਲਾ ਰੋਡ 'ਤੇ, ਰੋਪੜ ਬੇਲਾ ਰੋਡ 'ਤੇ ਪਿੰਡ ਹੈ ਬਾਈ ਇਹਨਾਂ ਦਾ, ਉੱਥੇ ਆ ਕੇ ਦੇਖ ਸਕਦੇ ਆ ਟਰੈਕਟਰ ਘਰੇ ਖੜ੍ਹਾ, ਉਹਨਾਂ ਦੇ ਨਾਮ ਹੈ ਟਰੈਕਟਰ। ਵੈਸੇ ਉਹਨਾਂ ਨੇ ਵੀ ਪਿੱਛੇ ਤੇ ਲਿਆ ਹੋਇਆ ਟਰੈਕਟਰ, ਉਹਨਾਂ ਨੇ ਵੀ ਆਪਣੇ ਕਿਸੇ ਖਾਸ ਬੰਦੇ ਕੋਲ, ਰਿਸ਼ਤੇਦਾਰ ਕੋਲੋਂ ਟਰੈਕਟਰ ਆਇਆ ਹੋਇਆ ਉਹਨਾਂ ਕੋਲ ਵੀ। ਬਾਈ ਚੌਵੀ ਸੌ ਸਤਾਰਾਂ ਘੰਟਾ ਚੱਲਿਆ ਹੋਇਆ ਟਰੈਕਟਰ, ਮੀਟਰ ਮੂਟਰ ਸਾਰੇ ਓਕੇ ਵਰਕਿੰਗ ਦੇ ਵਿੱਚ ਨੇ, ਕੋਈ ਆਵਾਜ਼ ਨਹੀਂ, ਚਲਾਈ ਚਲੂਈ ਵਧੀਆ ਐਨ ਟਰੈਕਟਰ ਦੀ, ਠੀਕ ਹੈ ਜੀ। ਬਿਲਕੁਲ ਸਾਇਲੈਂਟ ਚੱਲਦਾ ਟਰੈਕਟਰ ਐਨ, original ਚੱਲਿਆ ਵਾ ਜਿੰਨਾ ਚੱਲਿਆ ਵਾ ਬਾਈ ਸਾਰਾ, ਠੀਕ ਹੈ ਜੀ। ਲਓ ਜੀ, ਐਨ ਵਧੀਆ ਦਾਣੇ ਗਿਣਦਾ ਇੰਜਣ ਟਰੈਕਟਰ ਦਾ। ਬਾਕੀ ਕਈ ਸਾਰੇ ਵੀਰਾਂ ਦੇ ਫੋਨ ਆਏ ਵੇ ਸੀ ਵੀ Massey ਲੈਣਾ ਬਾਈ, ਤਾਂ ਵੀਡੀਓ ਦੇਖ ਲਿਓ ਟਰੈਕਟਰ ਨੂੰ ਚੰਗੀ ਤਰ੍ਹਾਂ। ਅਤੇ ਜੇ ਕਿਸੇ ਵੀਰ ਨੇ ਕੋਈ ਵਿੱਚ ਟਰੈਕਟਰ ਦੇਣਾ ਹੋਇਆ ਪੁਰਾਣਾ, ਆਪਾਂ ਉਹ ਵੀ ਬਾਈ ਕਰ ਲਾਂਗੇ ਵਾਧਾ ਘਾਟਾ ਵਿੱਚ, ਠੀਕ ਹੈ ਜੀ। ਅਤੇ ਬਾਕੀ ਬਾਈ ਟਰੈਕਟਰ ਹੋਰ ਵੀ ਖੜ੍ਹੇ ਨੇ ਪੁਰਾਣੇ ਆਪਣੇ ਕੋਲ ਰੋਪੜ, ਜਿਹਨੇ ਦੇਖਣਾ ਹੋਇਆ ਤਾਂ ਰੋਪੜ ਆ ਜਿਓ ਆਪਣੇ ਕੋਲ। ਟਰੈਕਟਰਾਂ ਦੀ ਆਲਰੇਡੀ ਆਪਾਂ ਨੇ ਜਿਹੜੇ ਟਰੈਕਟਰ ਖੜ੍ਹੇ ਨੇ ਸਟਾਕ 'ਚ, ਸਾਰਿਆਂ ਦੀ ਵੀਡੀਓ ਆਪਾਂ ਨੇ ਪਾਈਆਂ ਹੋਈਆਂ ਬਾਈ YouTube 'ਤੇ ਬਣਾ ਕੇ, ਠੀਕ ਹੈ ਜੀ। ਬਾਕੀ ਆਪਣੇ ਰੇਟ ਰੂਟ ਸਾਨੂੰ ਸਾਰਾ ਕੁਝ ਦੱਸਤਾ, ਅਤੇ ਰੇਟ ਦਾ ਬਾਈ ਮੌਕੇ 'ਤੇ ਸੌਦਾ ਹੋ ਜਾਊਗਾ, ਕੋਈ ਰੇਟ ਉਹ ਨਹੀਂ ਹੈਗਾ, ਠੀਕ ਹੈ ਜੀ। ਬੰਪਰ ਵੀ ਬਾਈ ਮੂਹਰੇ ਆ ਦੇਖੋ ਕਿੰਨੀ ਭਾਰੀ ਪਲੇਟ, ਬੰਪਰ ਵੀ ਹੈਵੀ ਲੱਗਿਆ ਹੋਇਆ, ਦੂਆ ਨਹੀਂ ਹੈਗਾ, ਹਲਕਾ ਬੰਪਰ ਨਹੀਂ ਲਵਾਇਆ ਹੋਇਆ। ਅਤੇ ਬਾਕੀ ਇੰਜਣ ਗੇਅਰ ਸਾਰਾ ਕੁਝ ਸੀਲਡ ਆ, ਨਾਲ ਦਾ ਕੁਝ ਨਹੀਂ ਖੁੱਲਿਆ ਵਾ ਬਾਈ ਟਰੈਕਟਰ ਦਾ, ਠੀਕ ਹੈ ਜੀ। ਤੁਹਾਨੂੰ ਦਿਖਾ ਦਿੰਦੇ ਆ ਚੈਂਬਰ ਦੇ ਨਟ ਤੱਕ ਵੀ ਦੇਖ ਲਓ, ਸਾਰਾ ਕੁਝ ਨਾਲ ਦਾ। ਰੰਗ ਬਹੁਤ ਆ ਬਾਈ ਹਿੱਸੇ ਉਸੇ ਤੇ ਆਹ ਚੀਜ਼ਾਂ ਦਾ ਸਾਰਾ ਰੰਗ ਨਹੀਂ ਕਿਤੇ ਵੀ ਉਤਰਿਆ ਟਰੈਕਟਰ ਦਾ। ਬੈਟਰੀ ਜਮਾਂ ਹੀ ਅਜੇ ਥੋੜ੍ਹੇ ਦਿਨ ਪਹਿਲਾਂ ਹੀ ਰੱਖ ਹੋਈ ਇਹਦੀ, ਠੀਕ ਹੈ ਜੀ।
ਬਾਕੀ ਬਾਈ ਸਾਡੇ ਮੀਂਹ ਪੈ ਗਿਆ ਥੋੜ੍ਹਾ ਜਿਹਾ ਕੱਲ੍ਹ ਵਧੀਆ, ਜਾਣੀ ਕਿ ਰਾਤ ਬਹੁਤਾ ਨਹੀਂ ਪਿਆ, ਥੋੜ੍ਹਾ ਹੀ ਪਿਆ, ਜਾਣੀ ਕਿ ਹਾਂ ਆਸਰਾ ਜਿਹਾ ਹੋ ਗਿਆ ਥੋੜ੍ਹਾ ਜੀਰੀਆਂ ਨੂੰ, ਪਾਣੀ ਨਹੀਂ ਖੜ੍ਹਾ, ਪਾਣੀ ਸੁੱਕ ਗਿਆ, ਰਾਤ ਹੀ ਪਿਆ। ਹੁਣ ਵੀ ਬੱਦਲਬਾਈ ਫੁੱਲ ਹੋਈ ਹੋਈ ਆ, ਚਾਂਸ ਹੈਗੇ ਆ ਵੀ ਸ਼ਾਇਦ ਮੀਂਹ ਆ ਜਾਵੇ ਦੁਬਾਰਾ। ਅਤੇ ਲਾਈਟਾਂ ਬਾਈ ਫਾਰਮ ਟਰੈਕ ਵਾਲੀਆਂ ਲੱਗੀਆਂ ਹੋਈਆਂ ਇਹਨੂੰ, ਲਾਈਟਾਂ ਦਾ ਉਹ ਉੱਪਰ ਤੇ ਕਵਰ ਜੇ ਗਿਰ ਗਏ ਇਹਨਾਂ ਦੇ। ਅਤੇ ਬਾਕੀ ਬਾਈ ਜੇ ਕਿਸੇ ਵੀਰ ਨੇ ਹੋਰ ਕੋਈ ਟਰੈਕਟਰ ਸੇਲ ਕਰਨਾ ਹੁੰਦਾ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ, ਆਪਣੇ ਟਰੈਕਟਰ ਦੀ ਫੋਟੋ ਵੀਡੀਓ ਸੈਂਡ ਕਰ ਦਿਆ ਕਰੋ। ਅਤੇ ਪੁਰਾਣਾ ਟਰੈਕਟਰ ਕਿਸੇ ਵੀ ਵੀਰ ਨੇ ਵੇਚਣਾ ਹੁੰਦਾ। ਇਹ ਟਰੈਕਟਰ ਬਾਈ ਆਪਣੇ ਬੰਦੇ ਖਾਸ ਨੇ ਬਹੁਤ, ਤਾਂ ਸਾਨੂੰ ਕਹਿੰਦੇ ਸੀ ਵੀ ਤੁਸੀਂ ਦੇਖ ਲਓ। ਮੈਂ ਕਿਹਾ ਵੀਰੇ ਵੀ ਤੁਹਾਡਾ ਆਪਾਂ ਟਰੈਕਟਰ ਸਿੱਧਾ ਵੇਚ ਦਿੰਦੇ ਹਾਂ, ਠੀਕ ਨਹੀਂ ਜੀ। ਅਤੇ ਬਾਕੀ ਦੇਖ ਲਿਓ ਬਾਈ, ਕਿਸੇ ਨੂੰ ਪਸੰਦ ਹੋਇਆ ਆ ਕੇ ਤਾਂ। ਅਤੇ ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਅਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਹੋਰ ਬਲੌਗ 'ਚ, ਸਾਰਿਆਂ ਦਾ ਧੰਨਵਾਦ ਜੀ।